ਫਰੀਦਕੋਟ ਪੁਲਿਸ ਬਹੁਤ ਐਕਟਿਵਲੀ ਕੰਮ ਕਰ ਰਹੀ ਹੈ। ਇਸੇ ਲੜੀ ਦੇ ਤਹਿਤ ਕੱਲ D S P city Kotkapura, S H O city Kotkapura ਅਤੇ ਇਹਨਾਂ ਦੀ ਟੀਮ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਗਿਆ ਹੈਗਾ। ਐਫ ਆਈ ਆਰ ਨੰਬਰ ਦੋ ਸੌ ਸਤੱਤਰ ਲਾਂਚ ਕੀਤੀ ਗਈ ਹੈ, ਜਿਸ ਦੇ ਤਹਿਤ ਜਿਸ ਕਰਕੇ ਛੇ ਦੋਸ਼ੀਆਂ ਨੂੰ ਕੱਲ ਫੜਿਆ ਗਿਆ ਹੈਗਾ ਜੀ। ਛੇ ਦੋਸ਼ੀਆਂ, ਜਿਨ੍ਹਾਂ ਵਿੱਚ ਇੱਕ ਲੇਡੀ ਵੀ ਸੀਗੇ। ਇਹਨਾਂ 'ਚ ਪੰਜ ਬੰਦੇ ਕੋਟਕਪੂਰੇ ਦੇ ਨਾਲ ਸੰਬੰਧ ਰੱਖਦੇ ਸੀਗੇ ਤੇ ਇੱਕ ਸਿਟੀ ਫਰੀਦਕੋਟ ਦੇ ਨਾਲ। ਇਹਨਾਂ ਨੇ ਲੁੱਟਾਂ ਖੋਹਾਂ ਕਰਨ ਦਾ ਇੱਕ ਗੈਂਗ ਸੀਗਾ ਜੀ ਬਣਿਆ ਹੋਇਆ। ਇਹਨਾਂ ਨੇ ਸ਼ਹਿਰ ਦੇ ਵਿੱਚ ਕੋਈ ਗੰਭੀਰ ਵਾਰਦਾਤਾਂ ਨੂੰ ਅੰਜਾਮ ਦੇਣਾ ਸੀਗਾ ਤੇ ਇਹਨਾਂ ਨੂੰ ਕੱਲ ਸ਼ਾਮੀ ਰਾਉਂਡ ਅਪ ਕਰਕੇ ਐਸਐਚਓ ਤੇ ਡੀਐਸਪੀ ਸਾਹਿਬ ਦੀ ਸੁਪਰਵਿਜ਼ਨ ਹੇਠ ਇਹਨਾਂ ਨੂੰ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਤੇ ਮੌਕੇ ਤੇ ਇਹਨਾਂ ਤੋਂ ਲੋਹੇ ਦੀ ਰੋਡਸ, ਕਿਰਪਾਨਾਂ ਵਗੈਰਾ, ਖੰਡੇ ਵਗੈਰਾ ਵੀ ਰਿਕਵਰ ਕੀਤੇ ਗਏ ਨੇ। ਤੇ ਫਰੀਦਕੋਟ ਪੁਲਿਸ ਵੱਲੋਂ ਇੱਕ ਇਹ ਬੜਾ ਹੀ ਮਤਲਬ ਪ੍ਰੀਵੈਂਟਿਵ ਐਕਸ਼ਨ ਮੈਂ ਕਹਿ ਸਕਦਾ ਵੀ ਪ੍ਰੀਵੈਂਟਿਵ ਐਕਸ਼ਨ ਨੂੰ ਇੱਕ ਐਗਜ਼ੀਕਿਊਟ ਕੀਤਾ ਗਿਆ ਹੈਗਾ ਜੀ ਕੱਲ੍ਹ ਇਹ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਇਹਨਾਂ ਛੇ ਦੋਸ਼ੀਆਂ ਦੇ ਉੱਤੇ ਵੱਖ-ਵੱਖ ਧਾਰਾਵਾਂ ਤੇ ਪਹਿਲਾਂ ਹੀ ਅੱਠ ਮੁਕੱਦਮੇ ਦਰਜ ਹਨ। ਆਪਣਾ ਐਕਸਾਈਜ਼ ਐਕਟ ਦਾ ਵੀ ਪਰਚਾ ਦਰਜ ਹੈ, ਲੁੱਟਾਂ ਖੋਹਾਂ ਦੇ ਮੁਕੱਦਮੇ ਵੀ ਦਰਜ ਹਨ, ਇੱਕ ਦੇ ਉੱਤੇ ਮਰਡਰ ਦਾ ਕੇਸ ਵੀ ਪੁਰਾਣਾ ਦਰਜ ਹੈਗਾ। ਔਰ ਇਹ ਬੰਦੇ ਫਿਰ ਬਾਹਰ ਆ ਕੇ ਆਪਣੇ ਇਸੇ ਹੀ ਪੁਰਾਣੀ ਜਿਹੜੀ ਹੈਗੀਆਂ ਨੇ ਗਤੀਵਿਧੀਆਂ ਨੂੰ ਅੰਜਾਮ ਦੇਣਾ ਚਾਹੁੰਦੇ ਸੀਗੇ।
ਸਰ, ਕਿਹੋ ਜਿਹੇ ਲੋਕਾਂ ਨੂੰ ਟਾਰਗੇਟ ਕਰਦੇ ਸੀ ਜ਼ਿਆਦਾ?
ਇਹਨਾਂ ਦਾ ਜੀ ਕੋਈ ਵੀ ਨਹੀਂ, ਭੋਲੇ ਭਾਲੇ ਲੋਕਾਂ ਨੂੰ, ਜਿੱਥੇ ਇਹਨਾਂ ਦਾ ਮੋਡਸ ਆਪਰੈਂਡੀ ਸੀਗਾ ਜੀ, ਕੋਈ ਵੀ ਇਹਨਾਂ ਨੂੰ ਮਿਲ ਗਿਆ। ਕੱਲ ਦੀ ਇਨਫੋਰਮੇਸ਼ਨ ਇਹ ਸੀਗੀ ਜੀ, ਇਹਨਾਂ ਨੇ ਸ਼ਹਿਰ ਦੇ ਵਿੱਚ ਦੋ ਤਿੰਨ ਜਗ੍ਹਾ 'ਚ ਕੋਈ ਸ਼ਾਰਟਲਿਸਟ ਕੀਤੇ ਸੀਗੇ, ਉਹਨਾਂ ਦੇ ਉੱਤੇ ਇਹਨਾਂ ਨੇ ਅਟੈਕ ਕਰਕੇ ਉਹਨਾਂ ਤੋਂ ਲੁੱਟਾਂ ਖੋਹਾਂ ਕਰਕੇ ਸ਼ਹਿਰ 'ਚ ਇੱਕ ਡਰ ਦਾ ਮਾਹੌਲ ਫੈਲਾਉਣਾ ਸੀਗਾ।
ਤੇ ਫਰੀਦਕੋਟ ਪੁਲਿਸ ਵੱਲੋਂ ਮਤਲਬ ਮੁਸਤੈਦੀ ਦੇ ਨਾਲ ਕੰਮ ਕੀਤਾ ਗਿਆ ਹੈਗਾ, ਕਿਉਂਕਿ ਅੱਜ ਕੱਲ੍ਹ ਇੱਕ ਵੈਸੇ ਵੀ ਅਸੀਂ ਕਾਫੀ ਜ਼ਿਆਦਾ ਐਕਟਿਵਲੀ ਕੰਮ ਕਰ ਰਹੇ ਹਾਂ। ਰਾਤ ਨੂੰ ਲੇਟ ਨਾਈਟ ਤੱਕ ਏਰੀਆ ਡੋਮੀਨੇਸ਼ਨ ਵਗੈਰਾ ਵੀ ਹੋਣੀ ਹੈ, ਤੁਸੀਂ ਵੀ ਦੇਖਦੇ ਹੋਵੋਗੇ, ਆਲ ਐਸਐਚਓਜ਼, ਆਲ ਜੀਓਜ਼ ਰਾਤ ਲੇਟ ਨਾਈਟ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਏਰੀਆ ਦੇ ਵਿੱਚ ਬਾਹਰ ਰਹਿੰਦੇ ਆ, ਕਿਉਂਕਿ ਸਾਡੀ ਕੋਸ਼ਿਸ਼ ਇਹੀ ਹੈ, ਅਸੀਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਇਹੀ ਦੱਸਣਾ ਚਾਹੁੰਦੇ ਹਾਂ ਵੀ ਪੁਲਿਸ ਤਨਦੇਹੀ ਨਾਲ ਕੰਮ ਕਰ ਰਹੀ ਹੈਗੀ ਹੈ ਤੇ ਕੋਸ਼ਿਸ਼ ਇਹੀ ਹੈ ਫਰੀਦਕੋਟ ਪੁਲਿਸ ਦੀ ਵੀ ਅਜਿਹੀ ਵਾਰਦਾਤਾਂ ਨਾ ਹੋ ਸਕਣ ਤੇ ਠੱਲ ਪਾਈ ਜਾ ਸਕੇ।
ਸਾਰੇ ਇਸੇ ਇਲਾਕੇ ਦੇ ਹੀ ਹੋ ਜੀ?
ਪੰਜ ਇਹ 'ਚ ਕੋਟਕਪੂਰੇ ਦੇ ਨੇ ਜੀ, ਇੱਕ ਇਹ 'ਚ ਸਿਟੀ ਫਰੀਦਕੋਟ ਦਾ ਹੈਗਾ।
ਸਰ, ਇਹ ਛੇ ਮੈਂਬਰੀ ਗਰੁੱਪ ਸੀ ਜਾਂ ਹੋਰ ਵੀ ਕੋਈ ਲੋਕ ਇਹਨਾਂ ਦਾ?
ਬਾਕੀ ਜੀ ਹੁਣ ਅ, ਬਿਲਕੁਲ ਹੀ ਅ, ਮਤਲਬ ਇਹਨੂੰ ਕਹਿੰਦੇ ਆ ਫਸਟ ਸਟੇਜਸ ਆਫ ਇਨਵੈਸਟੀਗੇਸ਼ਨ ਹੈਗੀ ਹੈ। ਹੁਣ ਰਿਮਾਂਡ ਲਵਾਂਗੇ ਇਹਨਾਂ ਦਾ ਆਨਰੇਬਲ ਕੋਰਟ 'ਚ ਪੇਸ਼ ਕਰਕੇ, ਫਿਰ ਅੱਗੇ ਫਰਦਰ ਇਹਨਾਂ ਦੇ ਗਿਰੋਹ ਦੇ ਹੋਰ ਵੀ ਕੋਈ ਮੈਂਬਰਸ ਹੈਗੇ ਨੇ, ਉਹਨਾਂ ਚੀਜ਼ਾਂ ਨੂੰ ਹੁਣ ਸਾਰਾ ਵੈਰੀਫਾਈ ਕੀਤਾ ਜਾਏਗਾ।
ਸਰ, ਪ੍ਰੋਫਾਈਲ ਕਿਸ ਤਰੀਕੇ, ਯੰਗਸਟਰਸ ਨੇ ਜਾਂ ਕਿਸ ਤਰੀਕੇ ਦੇ ਲੋਕ?
ਨਹੀਂ, ਨਾਰਮਲ ਏਜ ਯੰਗਸਟਰਸ ਵੀ ਨੇ ਵਿੱਚ ਵਿੱਚ ਮਿਡਲ ਏਜ ਵੀ ਹੈਗੇ ਨੇ ਜੀ।
ਤੇ ਮਹਿਲਾ ਤੁਸੀਂ ਦੱਸੀ, ਉਹਦਾ ਕੀ ਰੋਲ ਹੈ lady the?
She was a part of this gang, ਉਹਦਾ ਹੈਗਾ।